ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਇੱਕ ਹੋਰ ਬਣਾਉਣੀ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ, ਜਿਹੜੇ ਆਪਾਂ ਬਣਾ ਰਹੇ ਸੀਗੇ। ਮੈਂ ਡਿਜ਼ਾਈਨ ਬਣਾਉਂਦੀ ਸੀਗੀ ਤੇ ਆਪਾਂ ਆਪਣੀ ਉਲਟੀ ਸਿਲਾਈ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਉਲਟੀ ਸਿਲਾਈ ਲਈ ਬਣਾ। ਤੇ ਹੁਣ ਆਪਾਂ ਜਿਹੜੀ ਫਸਟ ਵਾਲੀ ਸਿਲਾਈ ਪੈਣੀ ਆ ਉਹ ਨੀਚੇ, ਇਹੀ ਮੈਂ ਉੱਪਰ ਤੁਹਾਨੂੰ ਦੱਸਣ ਜਾ ਰਹੀ ਹਾਂ। ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਹੈ। ਜੇਕਰ ਮੈਂ ਤਾਂ ਦੋ ਰੰਗਾਂ 'ਚ ਬਣਾਇਆ, ਜੇ ਆਪਣੇ ਕੋਲੇ ਜ਼ਿਆਦਾ ਰੰਗ ਪਏ ਹੈ ਤਾਂ ਆਪਾਂ ਇੱਕ ਰੰਗ ਦਾ, ਇੱਕ ਰੰਗ ਦਾ, ਉੱਪਰਲੀ ਹੋਰ ਰੰਗ ਦੀ, ਇਸ ਤਰ੍ਹਾਂ ਪਾ ਪਾ ਕੇ ਆਪਾਂ ਬੱਚਿਆਂ ਵਾਸਤੇ ਬਣਾ ਸਕਦੇ ਹਾਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਡਿਜ਼ਾਈਨ ਤਾਂ ਕੋਈ ਵੀ ਹੋਵੇ ਜੀ, ਰੰਗਾਂ ਦਾ ਹੁੰਦਾ। ਰੰਗ ਆਪਾਂ ਸੋਹਣੇ ਸੋਹਣੇ ਠਾ ਕੇ ਵਿੱਚ ਪਾ ਦਈਏ ਤਾਂ ਕੋਟੀ, ਸਵੈਟਰ, ਜੈਕਟ ਬਹੁਤ ਸੋਹਣੀ ਬਣਦੀ ਹੈ ਜੀ। ਤੇ ਇਹਨੂੰ ਤੁਸੀਂ ਇੱਕ ਰੰਗ ਦੀ ਵੀ ਬਣਾ ਸਕਦੇ ਹੋ ਵੱਡਿਆਂ ਵਾਸਤੇ, ਤੇ ਬੱਚਿਆਂ ਵਾਸਤੇ ਰੰਗ ਬਰੰਗੀ ਬਣਾ ਸਕਦੇ ਹੋ। ਤੇ ਆਪਣਾ ਇਹ ਦਸ ਸਿਲਾਈਆਂ ਦਾ ਡਿਜ਼ਾਈਨ ਹੈ ਜੀ। ਤੇ ਕੁੰਡੇ ਹੈਗੇ ਆ, ਕੁੰਡੇ ਮੈਂ ਦੁਬਾਰਾ ਤੋਂ ਗਿਣ ਦਿੰਨੀ ਆ ਤੁਹਾਨੂੰ। ਇੱਥੋਂ ਲੈ ਕੇ ਆਹ ਕੁੰਡਾ ਛੱਡ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਆਹ ਕੁੰਡਾ ਛੱਡ ਕੇ ਇੱਧਰ ਸੋਲਾਂ ਕੁੰਡੇ ਆ ਤੇ ਆਹ ਕੁੰਡਾ ਛੱਡ ਕੇ ਸੋਲਾਂ ਸੋਲਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਸੋਲਾਂ ਸੋਲਾਂ ਕੁੰਡੇ ਪਾ ਕੇ ਆਪਾਂ ਸਾਈਡ ਤੇ ਆਪਾਂ ਆਹ ਕੁੰਡੇ ਇੰਨੇ ਵੱਧ ਪਾਉਣੇ ਆ। ਜੇ ਜਿਵੇਂ ਸੋਲਾਂ ਕੁੰਡਿਆਂ ਦਾ ਆਹ ਡਿਜ਼ਾਈਨ ਹੋ ਗਿਆ, ਸੋਲਾਂ ਦਾ ਹੀ ਆਹ ਹੋ ਗਿਆ, ਸੋਲਾਂ ਦਾ ਹੀ ਆਹ ਹੋ ਗਿਆ, ਤੇ ਆਹ ਹੋ ਗਿਆ ਆਪਣੇ ਦੋ, ਚਾਰ, ਛੇ, ਅੱਠ, ਨੌ। ਇਹ ਕੁੰਡੇ ਆਪਾਂ ਵੱਧ ਪਾਉਣੇ ਆ ਇੱਧਰ। ਬਾਕੀ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ, ਕੋਟੀ ਸਵੈਟਰ ਦੇ ਹਿਸਾਬ ਨਾਲ ਹੈ ਜੀ। ਜਿੰਨੇ ਵੀ ਆਪਣਾ ਕੋਟੀ ਸਵੈਟਰ ਦੇ ਕੁੰਡੇ ਆਪਾਂ ਪਾਉਣੇ ਆ। ਇਹ ਤਾਂ ਇੱਧਰ ਇੱਕ ਅੱਧੀ ਪੱਟੀ ਬਣਦੀ ਹੈ ਨਾਲ।
ਤੇ ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਹੁਣ ਆਪਾਂ ਹਰਾ ਰੰਗ ਲਾਵਾਂਗੇ। ਆਹ ਕੁੰਡਾ ਵੀ ਆਪਾਂ ਬਣਾ ਲਵਾਂਗੇ ਜਿਹੜਾ ਆਪਾਂ ਤਾਰਦੇ ਹੁੰਦੇ ਹਾਂ। ਅਗਲਾ ਕੁੰਡਾ ਵੀ ਇੱਕ ਆਪਾਂ ਸਿੱਧਾ ਪਾ ਲਾਂਗੇ। ਧਾਗਾ ਆਪਣੇ ਵੱਲ ਕਰਕੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਧਾਗਾ ਆਪਣੇ ਵੱਲ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਸਾਡੇ ਹੋ ਗਏ ਜੀ ਤਿੰਨ ਕੁੰਡੇ ਅਸੀਂ ਘਟਾਏ ਆ, ਤਿੰਨ ਹੀ ਵਧਾਏ ਆ, ਇੱਕ, ਦੋ, ਤਿੰਨ। ਤੇ ਅਗਲੇ ਤੇ ਵੀ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ। ਆਹ ਜਿਹੜੇ ਤਿੰਨ ਕੁੰਡੇ ਆ ਇਹਨਾਂ ਦਾ ਆਪਾਂ ਇਸ ਤਰ੍ਹਾਂ ਕਰਕੇ ਤਿੰਨਾਂ ਦਾ ਇੱਕ ਕਰਾਂਗੇ। ਇੱਥੇ ਆਪਾਂ ਵਲ ਪਾਉਣਾ ਜੀ। ਇੱਥੇ ਹੁਣ ਆਪਣੇ ਚਾਰ ਕੁੰਡੇ ਹੋ ਗਏ ਜੀ, ਇੱਕ, ਦੋ, ਤਿੰਨ, ਚਾਰ। ਅੱਗੇ ਫੇਰ ਵਲ ਪਾ ਕੇ ਹੁਣ ਆਪਾਂ ਇੱਧਰਲੇ ਪਾਸੇ ਇਸ ਤਰ੍ਹਾਂ ਘਟਾਉਣੇ ਆ ਜੀ। ਪਹਿਲਾਂ ਆਪਾਂ ਇਸ ਤਰ੍ਹਾਂ ਘਟਾਏ ਸੀਗੇ, ਹੁਣ ਆਪਾਂ ਇਸ ਤਰ੍ਹਾਂ ਘਟਾਉਣੇ ਆ, ਤਾਂ ਜੋ ਆਪਣੀ ਆਹ ਲਸਰ ਹੈ ਜਿਹੜੀ ਇੱਧਰੋਂ ਤੇ ਐਂ ਹੁੰਦੀ ਹੈ। ਹੁਣ ਆਪਾਂ ਆਹ ਕੁੰਡਾ ਥੋੜ੍ਹਾ ਜਿਹਾ ਲੂਜ਼ ਕਰ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਆਪਾਂ ਜਿਹੜਾ ਆਹ ਇੱਕ ਕੁੰਡਾ ਇਹਨੂੰ ਇੱਕ ਬਣਾਉਣਾ, ਇੱਥੇ ਇਹ ਕੁੰਡਾ ਇਕੱਲਾ ਹੀ ਬਣਾਉਣਾ ਹੈ। ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਜੇ ਤੁਸੀਂ ਐਂ ਚਾਹੋ ਤਾਂ ਐਂ ਵੀ ਕਰ ਸਕਦੇ ਆਪਾਂ। ਇਹ ਹੁਣ ਆਪਾਂ ਇੱਧਰ ਨੂੰ ਘਟਾਵਾਂਗੇ, ਜਿਵੇਂ ਆਪਾਂ ਪਹਿਲਾਂ ਆਹ ਵਾਲੇ ਕੁੰਡੇ ਘਟਾਏ ਆ ਇਸ ਤਰ੍ਹਾਂ। ਇੱਥੇ ਆਪਾਂ ਵਲ ਪਾ ਕੇ ਤਿੰਨ ਕੁੰਡਿਆਂ ਦਾ ਫੇਰ ਇੱਕ ਕੁੰਡਾ ਬਣਾਵਾਂਗੇ। ਹੁਣ ਆਪਾਂ ਵਲ ਪਾ ਕੇ ਇੱਧਰਲੇ ਪਾਸੇ ਨੂੰ ਘਟਾਵਾਂਗੇ।
ਇੱਥੇ ਆਪਾਂ ਸਿੰਗਲ ਕੁੰਡਾ ਆ ਗਿਆ ਆਪਣਾ, ਫਿਰ ਇਹਨੂੰ ਆਪਾਂ ਇੱਥੇ ਵਲ ਪਾ ਕੇ ਇੱਕ ਵਾਰੀ ਸਿੰਗਲ ਕੁੰਡਾ ਹੀ ਬਣਾਵਾਂਗੇ। ਇਹਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਘਟਾਵਾਂਗੇ। ਇੱਥੇ ਫਿਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਹੁਣ ਆਪਾਂ ਇੱਧਰ ਨੂੰ ਇਹਨਾਂ ਨੂੰ ਦੋਵਾਂ ਦਾ ਇੱਕ ਕਰਾਂਗੇ। ਇੱਥੇ ਵਲ ਪਾ ਕੇ ਆਪਾਂ ਦੋ ਕੁੰਡੇ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਆਪਣੀ ਪੂਰੀ ਉਲਟੀ ਬਣੂਗੀ। ਹੁਣ ਗ੍ਰੀਨ ਸਿਲਾਈ ਆਪਣੀ ਬਣ ਗਈ ਹੈ। ਬਸ ਆਹ ਦੋ ਸਿਲਾਈਆਂ ਪੈਣੀਆਂ ਗ੍ਰੀਨ ਦੀਆਂ, ਬਾਕੀ ਛੇ ਸਿਲਾਈਆਂ ਆਪਣੀਆਂ ਕਰੀਮ ਕਲਰ ਪੈਣਗੀਆਂ। ਇਹ ਮੈਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੀ ਹਾਂ, ਬਾਕੀ ਛੇ ਇੱਕ ਵਾਰੀ ਬਣਾ ਕੇ ਦੱਸ ਦਿੰਦੀ ਹਾਂ, ਬਾਕੀ ਸਿਲਾਈਆਂ ਸਾਰੀਆਂ ਸੇਮ ਉਸੇ ਤਰ੍ਹਾਂ ਪੈਣਗੀਆਂ। ਆਹ ਦੋ ਕੁੰਡੇ ਆਪਾਂ ਬਣਾਏ ਸਿੱਧੇ, ਇੱਥੇ ਵਲ ਪਾ ਕੇ ਹੁਣ ਆਪਾਂ ਸਾਰੇ ਕੁੰਡੇ ਇਹ ਸਿੱਧੇ ਬਣਾਉਣੇ ਆ। ਸੋ ਇੱਥੇ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਬਸ ਆਪਣੇ ਜਿਹੜੇ ਆ ਤਿੰਨ ਕੁੰਡੇ ਆ ਇਹਨਾਂ ਦਾ ਆਪਾਂ ਤਿੰਨਾਂ ਦਾ ਇੱਕ ਕਰਨਾ। ਇੱਥੇ ਇੱਥੇ ਆਪਾਂ ਵਲ ਨਹੀਂ ਪਾਉਣਾ ਗਾ, ਤਿੰਨਾਂ ਦਾ ਇੱਕ ਇਸ ਤਰ੍ਹਾਂ ਕਰ ਦੇਣਾ। ਹੁਣ ਆਹ ਕੁੰਡੇ ਦੇਖਿਓ ਆਪਾਂ ਇੱਧਰ ਬਣਾਏ ਹੈਗੇ ਜੀ, ਇਹਦੇ ਸਾਡੇ ਬਣੇ ਆ ਦੋ, ਚਾਰ, ਛੇ ਤੇ ਇੱਕ ਸੱਤ ਕੁੰਡੇ। ਇੱਕ ਕੁੰਡਾ ਬਣਾਇਆ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਹੋ ਗਏ ਆਪਣੇ। ਆਹ ਛੇ ਕੁੰਡੇ ਹੋ ਗਏ ਅਤੇ ਇੱਕ ਵੱਧ ਜੂਗਾ ਆਪਣੇ, ਫਿਰ ਉਹ ਸੱਤ ਕੁੰਡੇ ਹੋ ਗਏ। ਇੱਥੇ ਆਪਾਂ ਕੁੰਡੇ ਵਧਾਉਣੇ ਆ ਜੀ ਦੋਨਾਂ ਪਾਸੇ, ਇਸ ਤਰ੍ਹਾਂ ਕੁੰਡੇ ਵਧਾਉਣੇ ਆ। ਆਪਣੀ ਲਸਰ ਬਣਦੀ ਹੈ, ਇੱਥੇ ਆਪਣੇ ਕੁੰਡੇ ਵਧਣਗੇ, ਇਹ ਆਪਾਂ ਨੂੰ ਪਤਾ ਹੈ ਸਭ ਨੂੰ ਹੀ। ਅਤੇ ਇੱਥੇ ਆਪਣੇ ਕੁੰਡੇ ਘੱਟਦੇ ਜਾਣਗੇ। ਜਿਹੜੀ ਗ੍ਰੀਨ ਸਿਲਾਈ ਬਣਾ ਪਾਉਣੀ ਹੈ ਇਹਦੇ ਵਿੱਚ ਸਾਰੇ ਕੁੰਡੇ ਦੋਵਾਂ ਦਾ ਇੱਕ ਇੱਕ ਹੁੰਦਾ ਜਾਊਗਾ ਜੀ।
ਇੱਥੇ ਆਪਾਂ ਤਿੰਨਾਂ ਦਾ ਇੱਕ ਕਰਾਂਗੇ। ਆਪਣੇ ਆਹ ਦੇਖ ਲਓ ਜੀ, ਇੰਨੀ ਆਹ ਗਿਣਤੀ ਪਈ ਸਿਲਾਈਆਂ, ਦੋ, ਚਾਰ, ਛੇ, ਅੱਠ ਸਿਲਾਈਆਂ ਕਰੀਮ ਕਲਰ ਦੀਆਂ ਪੈਣਗੀਆਂ। ਆਹ ਪਹਿਲੀ ਸਿਲਾਈ ਹੋ ਗਈ ਅਤੇ ਸੱਤ ਸਿਲਾਈਆਂ ਹੋਰ ਜਿਹੜੀਆਂ ਉੱਤੇ ਪੈਣਗੀਆਂ ਉਹ ਸੇਮ ਇਸੇ ਤਰ੍ਹਾਂ ਹੀ ਪੈਣਗੀਆਂ ਸਿੱਧੀਆਂ। ਉਲਟੀ ਪੂਰੀ ਉਲਟੀ ਬਣੂਗੀ, ਸਿੱਧੀ ਸਿਲਾਈ ਇਸੇ ਤਰ੍ਹਾਂ ਬਣੂਗੀ ਜੀ। ਹੁਣ ਤੁਸੀਂ ਧਿਆਨ ਨਾਲ ਆਹ ਸਮਝ ਲਿਓ, ਸਿੱਧੀ ਸਿਲਾਈ 'ਚ ਇਸ ਤਰ੍ਹਾਂ ਬਣੂਗੀ ਜਿਵੇਂ ਆ ਬਣਾਉਣੀ ਆ ਸਿਲਾਈ, ਉਲਟੀ ਸਿਲਾਈ ਪੂਰੀ ਸਿੱਧੀ ਬਣੂਗੀ, ਉਲਟੀ ਬਣੂਗੀ। ਸੌਰੀ ਜੀ, ਬੋਲਣ ਲੱਗਿਆ ਕੁਛ ਹੋ ਜਾਂਦਾ। ਇੱਥੇ ਕੁੰਡਾ ਅਸੀਂ ਵਧਾਵਾਂਗੇ। ਅੱਗੇ ਅਸੀਂ ਪੂਰੇ ਕੁੰਡੇ ਜਿੰਨੇ ਛੇ ਕੁੰਡੇ ਆ ਸਿੱਧੇ ਬਣਾ ਲਾਂਗੇ। ਇੱਥੇ ਅਸੀਂ ਕੁੰਡੇ ਘਟਾਵਾਂਗੇ, ਤਿੰਨਾਂ ਦਾ ਇੱਕ ਕਰਾਂਗੇ। ਬਹੁਤ ਹੀ ਸੌਖਾ ਅਤੇ ਸੋਹਣਾ ਡਿਜ਼ਾਈਨ ਹੈ ਜੀ। ਐਂਡ 'ਤੇ ਫਿਰ ਆਪਾਂ ਕੁੰਡਾ ਵਧਾਵਾਂਗੇ ਇੱਥੇ। ਲਓ ਜੀ, ਆਪਣੇ ਤਿੰਨ ਡਿਜ਼ਾਈਨ ਬਣੇ ਆ। ਇਹ ਤਿੰਨ ਡਿਜ਼ਾਈਨ ਦੇ ਮੈਂ ਸਾਰੇ ਕੁੰਡੇ ਤੁਹਾਨੂੰ ਗਿਣ ਕੇ ਦੱਸ ਦਿੰਦੀ ਹਾਂ ਜੀ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ, ਛਿਆਲੀ, ਅਠਤਾਲੀ, ਪੰਜਾਹ, ਇਕਵੰਜਾ ਕੁੰਡੇ ਆ ਜੀ। ਇਕਵੰਜਾ ਕੁੰਡੇ ਆ ਤਾਂ ਆਪਣੇ ਤਿੰਨ ਡਿਜ਼ਾਈਨ ਬਣਦੇ ਆ ਇਹ। ਜੇ ਤੁਸੀਂ ਆਪਣੇ ਕੋਟੀ ਸਵੈਟਰ ਦੇ ਜਿੰਨੇ ਡਿਜ਼ਾਈਨ ਬਣਾਉਣੇ ਆ ਹੁੰਦੇ ਆ ਅਤੇ ਉਹਨਾਂ ਉਹੋ ਜਿਹੇ ਹਿਸਾਬ ਨਾਲ ਆਪਾਂ ਕੁੰਡੇ ਸਾਈਡ 'ਤੇ ਵੱਧ ਘੱਟ ਰੱਖ ਸਕਦੇ ਹਾਂ। ਮੈਂ ਤਾਂ ਇੱਥੋਂ ਸਟਾਰਟ ਕੀਤਾ ਸੀ। ਤੁਸੀਂ ਜੇ ਬਾਰਡਰ ਬਣਾਉਣਾ ਚਾਹੁੰਦੇ, ਬਾਰਡਰ ਬਣਾ ਕੇ ਆਪਾਂ ਉੱਪਰ ਬਣਾ ਸਕਦੇ ਹਾਂ, ਅਤੇ ਜੇ ਇਸ ਤਰ੍ਹਾਂ ਹੀ ਬਣਾਉਣਾ ਤਾਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਅਤੇ ਜੇ ਆਪਾਂ ਥੋੜ੍ਹਾ ਜਿਹਾ ਹਰਾ ਹੋਰ ਜ਼ਿਆਦਾ ਪਾ ਲਈਏ ਇੱਥੇ, ਫਿਰ ਉੱਪਰ ਆਹ ਲਸਣਾ ਸਟਾਰਟ ਕਰ ਸਕਦੇ ਹਾਂ, ਤਾਂ ਵੀ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਜੀ। ਅਤੇ ਚਲੋ ਜੀ, ਉਮੀਦ ਹੈ ਕਿ ਤੁਹਾਨੂੰ ਡਿਜ਼ਾਈਨ ਬਹੁਤ ਪਸੰਦ ਆਇਆ ਹੋਊਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ। ਜੇ ਕੋਈ ਮੈਥੋਂ ਗਲਤੀ ਹੋ ਗਈ ਤਾਂ ਮੈਨੂੰ ਕਮੈਂਟ ਵੀ ਕਰ ਦਿਓ ਵੀ ਭਾਈ ਤੇਥੋਂ ਆਹ ਗਲਤੀ ਹੋਈ ਹੈ। ਬੋਲਦਿਆਂ ਹੋ ਜਾਂਦੀ ਹੈ ਮੈਥੋਂ ਬਹੁਤ ਵਾਰੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।